ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਤੇ ਸੁੱਖਾ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ, ਜਿਹੜਾ ਮੇਲਾ ਲੱਗਿਆ ਦੋ ਦਿਨ ਦਾ ਕਿਸਾਨ?
ਉਹਦੇ ਜੀ ਅੱਠ ਸੌ ਛੱਬੀ ਦਾ ਬੀਜ ਸੀ ਤੇ ਅੱਠ ਸੌ ਚੌਵੀ ਦਾ, ਤੇ ਉੱਥੋਂ ਵੇਖ ਕੇ ਤੇ ਬਾਅਦ ਦੇ ਵਿੱਚ ਫਿਰ ਅਸੀਂ ਬਰਾੜ ਵਾਲਿਆਂ ਦੇ ਆਏ ਹਾਂ।
ਜੀ।
ਬਰਾੜ ਵਾਲਿਆਂ ਦੇ ਆ ਕੇ ਵੇਖਿਆ, ਪੁੱਛਿਆ, ਸਾਰਾ ਪੁੱਛਗਿੱਛ ਕੀਤੀ, ਉਹਨਾਂ ਨੇ ਬੀਜ ਦੀ ਇਹਦੀ ਸਿਫਤ ਕੀਤੀ ਤੇ ਉਹ ਅਸੀਂ ਨਵਾਂ ਬੀਜ ਲੈ ਕੇ ਚੱਲੇ ਹਾਂ।
ਲੱਗਦਾ ਕਿ ਝਾੜ ਵਧੀਆ ਨਿਕਲੇਗਾ?
ਹਾਂਜੀ ਹਾਂਜੀ, ਕਣਕ ਬਹੁਤ ਸੋਹਣੀ। ਯੂਨੀਵਰਸਿਟੀ ਯੂਨੀਵਰਸਿਟੀ 'ਚ ਵੀ ਲੈ ਕੇ ਜਾਂਦੇ ਹਾਂ ਤੇ ਇੱਥੋਂ ਵੀ ਅਸੀਂ ਲੈ ਕੇ ਜਾਂਦੇ ਹਾਂ।
ਠੀਕ ਹੈ।
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਜੀ ਜੀਰੇ ਦੇ ਕੋਲ ਅਲੀਪੁਰ ਪਿੰਡ ਹੈ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਬਰਾੜ ਜੀ, ਬਰਾੜ ਸੀਡ ਐਮਡੀ।
ਸਰ, ਇਸ ਵਾਰ ਤੇਰਾਂ ਚੌਦਾਂ ਦਾ ਮੇਲਾ ਲੱਗਿਆ ਜੀ, ਕੀ ਕਹਿਣਾ ਚਾਹੋਗੇ ਇਹਦਾ?
ਮੇਲੇ ਤੇ ਜੀ ਇਸ ਸਾਲ ਅਸੀਂ ਦਿੱਲੀ ਯੂਨੀਵਰਸਿਟੀ ਵੱਲੋਂ ਪਾਸ ਐਚ ਡੀ ਤੇਤੀ ਛਿਆਸੀ ਵੈਰਾਈਟੀ ਲਿਆ ਰਹੇ ਹਾਂ ਜੀ, ਜਿਹੜੀ ਕਿ ਹੁਣ ਤੱਕ ਜਿੰਨੀਆਂ ਵੀ ਕਿਸਮਾਂ ਆਈਆਂ ਕਣਕ ਦੀਆਂ, ਉਹਨਾਂ ਸਾਰਿਆਂ ਨਾਲੋਂ ਵੱਧ ਝਾੜ ਹੈ ਜੀ।
ਜੀ।
ਹਾਂ।
ਤੇ ਸਰ, ਇਸ ਵਾਰ ਖਾਦ ਦੀ ਜ਼ਿਆਦਾਤਰ ਦਿੱਕਤ ਆ ਰਹੀ ਹੈ, ਉਹਦੇ ਕੀ ਕਹਿਣਾ ਚਾਹੋਗੇ?
ਖਾਦ ਦਾ ਸਰ ਸਾਡਾ ਕੰਮ ਨਹੀਂ, ਸਾਡਾ ਸਿਰਫ ਬੀਆਂ ਦਾ ਕੰਮ ਹੈ ਜੀ।
ਨਹੀਂ ਨਹੀਂ, ਵੈਸੇ
ਵੈਸੇ ਦੇਖੋ, ਸੋਲਵ ਆਊਟ ਕਰਨੀ ਚਾਹੀਦੀ ਹੈ ਪੰਜਾਬ ਗਵਰਨਮੈਂਟ ਨੂੰ ਜੀ, ਇਹ ਤਾਂ ਜ਼ਰੂਰੀ ਹੈ ਜੀ।
ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਹਾਂ, ਮੈਂ ਸਰਕਾਰ ਨੂੰ ਇਹੀ ਅਪੀਲ ਕਰੂੰਗਾ ਵੀ ਡੀ ਏ ਪੀ ਦਾ ਪ੍ਰਬੰਧ ਛੇਤੀ ਤੋਂ ਛੇਤੀ, ਕਿਉਂਕਿ ਫਸਲ ਸਿਰ ਤੇ ਖੜੀ ਹੈ ਜੀ ਅਗਲੀ, ਤੇ ਕਰ ਦੇਣਾ ਚਾਹੀਦਾ।
ਹੋਰ ਉਸ ਤੋਂ ਇਲਾਵਾ ਬੀਜ ਤੋਂ ਇਲਾਵਾ ਕਿਹੜਾ ਬੀਜ ਨਵਾਂ?
ਬਾਕੀ ਬਰਸੀਮ ਦਾ ਹਾੜੂ ਬਰਸੀਮ ਹੈ ਜੀ ਸਾਡੇ ਕੋਲ, ਚਾਰਿਆਂ ਦੇ ਬਹੁਤ ਵਧੀਆ ਬੀਜ ਹੈ ਜੀ, ਤੇ ਹਰ ਤਰ੍ਹਾਂ ਦੀਆਂ ਚੰਗੀਆਂ ਨਵੀਆਂ ਜਿੰਨੀਆਂ ਵੀ ਨਵੀਆਂ ਕਿਸਮਾਂ ਆਈਆਂ ਸਾਰੀਆਂ ਸਾਡੇ ਕੋਲ ਹੈਗੀਆਂ। ਸਬਜ਼ੀਆਂ ਦੇ ਬੀਜ ਹੈ। ਕਿਸਾਨਾਂ ਨੂੰ ਮੈਂ ਇਹ ਕਹਿੰਦਾ ਵੀ ਹਰ ਸਾਲ ਭਾਵੇਂ ਇੱਕ ਕਨਾਲ ਦਾ ਬੀਜ ਬੀਜੋ, ਨਵੀਂ ਵੈਰਾਈਟੀ ਜ਼ਰੂਰ ਬੀਜਿਆ ਕਰੋ, ਕਿਉਂਕਿ ਜਿੰਨੀ ਦੇਰ ਬੀਜਦੇ ਨਹੀਂ ਉਨੀ ਦੇਰ ਨਹੀਂ ਆਪਾਂ ਨੂੰ ਪਤਾ ਲੱਗਣਾ।
ਉਹਦੇ ਨਾਲ ਝਾੜ ਵੱਧਦਾ,
ਝਾੜ ਵੱਧਦਾ ਜੀ ਅਗਲੇ, ਨਾਲੇ ਬੀਜ ਤਿਆਰ ਹੋ ਜਾਂਦਾ ਆਪਦਾ, ਨਾਲੇ ਕ੍ਰੌਪ ਦਾ ਪਤਾ ਲੱਗ ਜਾਂਦਾ।
ਠੀਕ ਹੈ।
ਹਾਂਜੀ।
ਥੋੜਾ ਨੀਵਾਂ ਰੱਖੋ ਨਾ।
ਹਾਂ ਸਰ, ਲੁਧਿਆਣੇ ਪਹੁੰਚੇ ਹੋ ਜੀ ਕਿਸਾਨ ਮੇਲੇ ਦੀ ਜਿਹੜਾ ਅੱਜ ਸ਼ੁਰੂਆਤ ਹੈ।
ਸਰ, ਦੋ ਸਭ ਤੋਂ ਵੱਡਾ ਮੇਲਾ ਮੰਨਿਆ ਜਾਂਦਾ, ਕਿੱਥੇ ਦੇਖਦੇ?
ਕਿਸਾਨ ਮੇਲੇ।
ਵੇਖੋ ਜੀ, ਸਾਰਿਆਂ ਨਾਲੋਂ ਵੱਡੀ ਖੁਸ਼ੀ ਸਾਰੇ ਭਾਈਚਾਰੇ ਨੂੰ, ਸਾਰੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ ਕਿ ਸਾਡੇ ਜਿਹੜਾ ਮੁੱਖ ਕਿੱਤਾ ਖੇਤੀਬਾੜੀ, ਉਹਦੇ ਨਾਲ ਜੁੜਿਆ ਹੋਇਆ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇਹ ਮੇਲਾ ਲਾਇਆ ਜਾਂਦਾ, ਜਿਹਦੇ 'ਚੋਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਸਾਰੀ ਜਾਣਕਾਰੀ ਮਿਲਦੀ ਹੈ। ਬਹੁਤ ਸਾਰੇ ਜਿਹੜੇ ਨਵੀਂ ਟੈਕਨੀਕ ਦੀਆਂ ਗੱਲਾਂ ਹੋਣ ਲੱਗੀਆਂ, ਉਹ ਇੱਥੇ ਇਕਵਿਪਮੈਂਟ ਵਗੈਰਾ ਉਹ ਲੈ ਕੇ ਨਮਾਇਸ਼ ਲਾਉਂਦੇ, ਉਹਨਾਂ ਨੂੰ ਵੀ ਦੇਖਦੇ ਆ, ਨਵੇਂ ਨਵੇਂ ਬੀਜ, ਨਵੀਂ ਖੇਤੀ ਉਹਨੂੰ ਕਰਨ ਵਾਸਤੇ ਆਉਂਦੇ ਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਅੱਜ ਮੈਨੂੰ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇਸ ਮੇਲੇ ਨੂੰ ਸ਼ੁਰੂਆਤ ਕਰਨ ਦਾ ਮੌਕਾ ਮਿਲਿਆ, ਮੇਰੇ ਲਈ ਵੀ ਵਡਭਾਗਾ ਹੈ। ਸੋ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।
ਝੋਨੇ ਦੀ ਪਰਾਲੀ ਨਾ ਸਾੜਨ ਵਾਸਤੇ ਗੱਲ ਕੀਤੀ ਹੈ, ਝੋਨੇ ਦੀ ਪਰਾਲੀ ਨੂੰ ਨਾ ਸਾੜਨ ਵਾਸਤੇ ਵੀ ਅਪੀਲ ਕੀਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਸਾਡਾ ਪੰਜਾਬ ਹੈ, ਇਹਦਾ ਵਾਤਾਵਰਨ ਅਸੀਂ ਕਿਉਂ ਗੰਧਲਾ ਕਰੀਏ? ਠੀਕ ਹੈ, ਲੋੜ ਹੈ ਸਾਨੂੰ ਖੇਤੀ ਦੀ, ਸਾਡੀ ਪੇਟ ਨਾਲ ਜੁੜੀ ਹੋਈ ਹੈ, ਅਸੀਂ ਦੇਸ਼ ਦੀ ਭੁੱਖ ਵੀ ਦੂਰ ਕਰਦੇ ਹਾਂ। ਜਿਹੜੀ ਝੋਨਾ ਖੇਤੀ ਜਿਹੜੀ ਲਾਹੇਵੰਦ ਹੋ ਚੱਲੀ ਔਰ ਉਹ ਜ਼ਿਆਦਾ ਹੁਣ ਪੰਜਾਬ ਵਿੱਚ ਬੀਜੀ ਜਾਂਦੀ ਹੈ, ਹਾਲਾਂਕਿ ਸਾਨੂੰ ਬਹੁਤ ਪਾਣੀ ਦਾ ਫਿਕਰ ਹੋਇਆ। ਉਹਦੇ ਲਈ ਕਈ ਜਿਵੇਂ ਉਹਦੀਆਂ ਨਸਲਾਂ ਵੀ ਇਹੋ ਜਿਹੀਆਂ ਵੀ ਜਿਹੜੀਆਂ ਘੱਟ ਪਾਣੀ ਲੈਣ, ਘੱਟ ਸਮਾਂ ਲੈਣ, ਉਸ ਬਾਰੇ ਇਹ ਵੀ ਖਿਆਲ ਕੀਤਾ ਗਿਆ। ਉਹਦਾ ਜਿਹੜਾ ਪਰਾਲੀ ਵਗੈਰਾ, ਕਿਉਂਕਿ ਜੇ ਫਸਲ ਹੋਊਗੀ ਤਾਂ ਰਹਿੰਦ ਖੂੰਹਦ ਵੀ ਬਣੂਗੀ, ਉਹਦੀ ਬਹੁਤੀ ਚਰਚਾ ਪੰਜਾਬ ਦੇ ਨਾਂ ਤੇ ਲੱਗ ਜਾਂਦੀ ਹੈ ਵੀ ਪੰਜਾਬ ਵੱਲੋਂ ਪਰਾਲੀ ਦਾ ਧੂੰਆਂ ਆਉਂਦਾ। ਉਸ ਨੂੰ ਸੰਭਾਲਣ ਦੇ ਲਈ, ਉਹਦਾ ਪ੍ਰਬੰਧ ਕਰਨ ਦੇ ਲਈ ਪੰਜਾਬ ਸਰਕਾਰ, ਸੈਂਟਰ ਸਰਕਾਰ ਵੀ ਉਹਦੇ ਵਿੱਚ ਹਿੱਸਾ ਪਾਉਂਦੀ ਹੈ। ਪਿਛਲੀ ਵਾਰ ਸਾਢੇ ਤਿੰਨ ਸੌ ਕਰੋੜ ਰੁਪਈਆ ਇਹ ਜਿਹੜੇ ਵਧੀਆ ਮਸ਼ੀਨਰੀ ਦਿੱਤੀ ਗਈ ਸੀ। ਐਤਕੀ ਵੀ ਵੀਹ ਹਜ਼ਾਰ ਅਰਜ਼ੀਆਂ ਆਈਆਂ, ਉਹਨਾਂ ਲਈ ਐਤਕੀ ਵੀ ਦੇ ਰਹੇ ਆ। ਪਿਛਲੇ ਸਾਲ ਬਹੁਤ ਸਾਰਾ ਵੱਡਾ ਕੰਟਰੋਲ ਕਰ ਲਿਆ ਸੀ, ਉਹਦੇ ਨਾਲ ਅਸੀਂ ਅੱਗੇ ਹੋਰ ਵੱਧ ਜਾਂਗੇ, ਸਫਲ ਹੋਵਾਂਗੇ।
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ, ਉਹਦੇ ਬਾਰੇ
ਇੱਕ ਸੌ ਸਤੱਤਰ ਦਿਨਾਂ ਬਾਅਦ ਬਾਹਰ ਆ ਰਹੇ ਨੇ।
ਆਪਾਂ ਆਪਾਂ ਮੇਲੇ ਦੀ ਗੱਲ ਕਰ ਲਈਏ ਤਾਂ ਵਧੀਆ ਗੱਲ ਹੈ।
ਤੁਸੀਂ
ਕਮੈਂਟ ਕਰਨਾ ਚਾਹੋਗੇ ਕੀ ਕਿਹੋ ਜਿਹਾ ਸਮਝਦੇ ਹੋ, ਕਾਫੀ ਦਿਨਾਂ ਤੋਂ ਵੱਡੀ ਰਾਹਤ ਮਿਲੀ ਹੈ?
ਹਾਂਜੀ, ਮੈਨੂੰ ਦੱਸਿਓ ਕਿ ਦੇਖੋ ਜੀ, ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ।
ਕੇਜਰੀਵਾਲ ਸਾਹਿਬ ਨੂੰ ਅੱਜ ਜ਼ਮਾਨਤ ਮਿਲੀ।
ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ, ਉਹਨਾਂ ਦੀ ਜ਼ਮਾਨਤ ਮਿਲੀ ਹੈ। ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ 'ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ, ਲੇਕਿਨ ਕਹਿੰਦੇ ਪੰਜਾਬ ਸਰਕਾਰ ਅਗਰ ਉਹਨਾਂ ਨੂੰ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਆ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ।
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ, ਮੈਂ ਕੋਈ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰਲ ਗੌਰਮੈਂਟ ਵੱਲੋਂ ਵੀ ਇਹ ਜਿਹੜਾ ਸੱਤ ਹਜ਼ਾਰ ਪਰ ਏਕੜ ਕਿਹਾ ਗਿਆ, ਔਰ ਸੱਤ ਹਜ਼ਾਰ ਨਾਲ ਘਰ ਪੂਰਾ ਨਹੀਂ ਹੁੰਦਾ। ਅਸੀਂ ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ, ਅਸੀਂ ਪੰਜਾਬ ਬਚਾਉਣਾ।
ਅੰਮ੍ਰਿਤਪਾਲ ਦੇ
ਜਿਹੜੇ ਅਧਿਆਪਕ ਨੇ ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ?
ਬੜਾ ਲੰਮਾ ਲੰਮਾ ਹੈ ਜੀ।
ਜਿਹੜੇ ਖੇਤੀਬਾੜੀ ਦੇ ਇੱਥੇ ਕੰਮ ਕਰਨ ਵਾਲੇ ਅਧਿਆਪਕ ਨੇ, ਸਾਇੰਸਦਾਨ ਨੇ, ਉਹ ਧਰਨੇ ਤੇ ਬੈਠੇ ਨੇ।
ਮੈਨੂੰ ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਸਰਟੀਫਾਈ ਕਰੀ। ਜੇ ਕੋਈ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ। ਜੇ ਕਿਸੇ ਨੂੰ ਵੀ ਸਮੱਸਿਆ ਹੋਵੇ, ਦੱਸਣ ਨਾਲ ਹੀ, ਗੱਲ ਨਾਲ ਹੀ ਮਸਲੇ ਹੱਲ ਹੋਇਆ।
ਅੰਮ੍ਰਿਤਪਾਲ ਸਿੰਘ ਅੱਜ ਰਿਸ਼ਤੇ ਬਾਰੇ ਕੀ ਕਹਿਣਾ ਚਾਹੁੰਦੇ ਸਨ?
ਆਜੋ ਸਰ, ਆਜੋ।